ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਕਲੈਕਸ਼ਨ ਲੈ ਕੇ ਆਏ ਹਾਂ ਬਰੋਕੇਟ ਦੇ ਸੂਟ। ਮੈਂ ਪਿਛਲੀ ਵੀਡੀਓ 'ਚ ਬਰੋਕੇਟ ਦੇ ਦੋ ਤਿੰਨ ਕੁ ਸੈੱਟ, ਦੋ ਕੀ ਸੈੱਟ ਪਾਏ ਸੀਗੇ, ਪਰ ਉਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ ਕਿ ਸਾਨੂੰ ਵੀ ਇਦਾਂ ਦੇ ਸੂਟ ਚਾਹੀਦੇ, ਉਹ ਵੀ ਡਿਸਕਾਊਂਟ ਦੇ ਵਿੱਚ ਹੀ ਚਾਹੀਦੇ ਆ। ਜਿਹੜੇ ਮੈਂ ਅੱਜ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਇਹ ਵਾਲੇ ਸੂਟ ਜੀ ਮੇਰੇ 3000 3300 ਦੇ ਤੁਸੀਂ ਖਰੀਦੇ ਵੀ ਹੋਏ ਆ, ਜਿਨ੍ਹਾਂ ਨੇ ਬਾਏ ਕੀਤੇ ਹੋਏ ਉਹਨਾਂ ਨੂੰ ਤਾਂ ਪਤਾ ਜੀ, ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸ ਵੀ ਸਕਦੇ ਹੋ ਕਿ ਵਾਕਈ ਅਸੀਂ ਇੰਨੇ ਦਾ ਸੂਟ ਲਿਆ ਸੀਗਾ ਇਹ। ਅੱਜ ਅਸੀਂ ਤੁਹਾਡੇ ਵਾਸਤੇ ਸਾਰੇ ਹੀ ਸੂਟ ਲੈ ਕੇ ਆਏ ਹਾਂ 2500 ਦੇ, 2500 ਦਾ ਸੂਟ ਹੋਊਗਾ ਜੀ, ਜਿਹੜਾ ਵੀ ਤੁਸੀਂ ਲੈਣਾ ਹੈ। ਫੁੱਲ ਗਰਲਿਸ਼ ਲੁੱਕ ਦੇ ਸੂਟ ਨੇ, ਹਰੇਕ ਏਜ ਵਾਸਤੇ ਸੂਟ ਹੋਣਗੇ। ਜਿਹਨੇ ਵੀ ਜਿਹੜਾ ਵੀ ਸੂਟ ਲੈਣਾ ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਆ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਸਾਤੋਂ ਮੈਸੇਜ ਪੁੱਛ ਕੇ ਵੀ ਅਵੇਲੇਬਲ ਹੈ, ਉਸ ਦੀ ਪੇਮੈਂਟ ਕਰਵਾ ਕੇ ਕਨਫਰਮ ਕਰਵਾ ਸਕਦੇ ਹੋ ਆਪਣਾ ਸੂਟ। ਤੇ ਅੱਜ ਦਿਖਾਉਂਦੇ ਹਾਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਜਿਹੇ ਸੂਟ ਸਾਰੇ। ਇਹ ਹੈਗਾ ਜੀ ਅੱਜ ਦਾ ਫਰਸਟ ਸੂਟ। ਜਿਹੜਾ ਇਹ ਸਟੱਫ ਆ ਕੋਈ ਕਾਪੀ ਨਹੀਂ ਹੈਗਾ ਜੀ, ਓਰੀਜਨਲ ਸਿਲਕ ਬੇਸ ਦੇ ਉੱਪਰ ਇਹ ਸਟੱਫ ਆ ਤੇ ਬਹੁਤ ਜ਼ਿਆਦਾ ਫਾਈਨ ਸਟੱਫ ਹੈ ਇਹ ਸਾਰਾ ਹੀ। ਤੇ ਇਹ ਵਾਲੇ ਸੂਟ ਨੇ ਜਿਹੜੇ ਮੇਰੇ 3200 ਤੋਂ ਲੈ ਕੇ 3500 ਵਾਲੇ ਸੂਟ ਨੇ ਸਾਰੇ। ਮਤਲਬ ਤੁਸੀਂ ਖੁਦ ਦੇਖ ਸਕਦੇ ਹੋ ਅਸੀਂ ਕੁਆਂਟੀਟੀ ਕਿੰਨੀ ਕੁ ਚੱਕਦੇ। ਇਹ ਵਾਲੇ ਹੋ ਗਏ ਸੈੱਟ, ਤੇ ਪਿੱਛੇ ਵੀ ਮੇਰੇ ਕੋਲ ਕਾਫੀ ਪਏ ਨੇ, ਤੇ ਹਲੇ ਪੈਕਿੰਗ ਵੀ ਪਈ ਹੈ ਸਾਰੀ। ਤੇ ਮਤਲਬ ਕਾਫੀ ਸਾਰੀਆਂ ਕੁਆਂਟੀਟੀਆਂ ਚੱਕਣ ਦੇ ਵਿੱਚ ਇਹ ਸੂਟ ਸਸਤੇ ਮਿਲ ਜਾਂਦੇ ਆ। ਤਾਂ ਫਿਰ ਉੱਦਾਂ ਹੀ ਮੈਂ ਵੀ ਇਹਨਾਂ 'ਚੋਂ ਆਪਣਾ ਮਾਰਜਨ ਵਗੈਰਾ ਨਹੀਂ ਰੱਖਦੀ ਅਗਰ ਮੈਂ ਆਫਰ ਵਗੈਰਾ। ਠੀਕ ਹੈ ਜੀ, ਇਹ ਹੈਗਾ ਰਸਟ ਕਲਰ ਦਾ ਸੂਟ। ਇਹ ਰਹਿਣਗੀਆਂ 3-3 ਮੀਟਰ ਦੀਆਂ ਸ਼ਰਟਾਂ। ਇਹ ਬੈਕ ਪੱਲੇ ਤੇ ਵੀ ਪ੍ਰਿੰਟ ਮਿਲੂਗਾ ਤੁਹਾਨੂੰ, ਤੇ ਇਹ ਹੈਗਾ ਬਾਜੂ ਦਾ ਬਾਰਡਰ। ਬ੍ਰਾਂਡਡ ਪੀਸ ਮਿਲਣਗੇ ਜੀ ਸਾਰੇ ਤੁਹਾਨੂੰ ਅੱਜ ਦੇ, ਤੇ ਨਾਲ ਰਹਿਣਗੀਆਂ ਸਿਲਕ ਦੀਆਂ ਸਲਵਾਰਾਂ ਇਹਨਾਂ ਦੇ ਨਾਲ। ਤੇ ਜਿਹੜੇ ਦੁਪੱਟੇ ਨੇ ਉਹ ਵੀ ਬਹੁਤ ਪਿਆਰੇ, ਬਹੁਤ ਸੌਫਟ ਦੁਪੱਟੇ ਨੇ ਤੇ ਸਿਲਕ ਬੇਸ ਤੇ ਰਹਿਣਗੇ ਸੂਟ। ਅਲੱਗ-ਅਲੱਗ ਬੇਸ ਰਹੇਗਾ, ਕਿਸੇ ਦਾ ਔਰਗੈਂਜ਼ਾ ਰਹੇਗਾ, ਉਹ ਵੀ ਤੁਹਾਨੂੰ ਨਾਲ ਦੀ ਨਾਲ ਦੱਸ ਦਾਂਗੇ। ਪਰ ਇਹਨਾਂ ਦੇ ਹੁਣ ਮੈਂ ਇੱਕ ਸੂਟ ਖੋਲ੍ਹਿਆ ਤੇ ਇਹਦੇ ਕਲਰ ਆਪਸ਼ਨ ਦਿੰਨੇ ਆ ਤੁਹਾਨੂੰ। 2500 ਪ੍ਰਾਈਸ ਹੈ ਜੀ ਸੂਟ ਦਾ, ਤੇ ਸ਼ਿਪਿੰਗ ਪੰਜਾਬ ਦੇ ਵਿੱਚ ਫ੍ਰੀ ਰਹੇਗੀ। ਇਹ ਹੈਗਾ ਜੀ ਇਹ 'ਚ, ਠੀਕ ਹੈ ਜੀ, ਇੱਕ ਮਿਲ ਜਾਏਗਾ ਤੁਹਾਨੂੰ ਇਹ ਮੈਰੂਨ ਸ਼ੇਡ ਦੇ ਵਿੱਚ। ਠੀਕ ਹੈ, ਬਹੁਤ ਸੋਹਣੇ ਸੋਹਣੇ ਜਿਹੇ ਕਲਰ ਡਿਜ਼ਾਈਨ ਨੇ। ਤੇ ਇੱਕ ਮਿਲ ਜਾਏਗਾ, ਇਹ ਦੇਖੋ ਕਿੰਨਾ ਪਿਆਰਾ ਜਾਮਨੀ ਕਲਰ ਆ, ਪਰਪਲ ਜਾਮਨੀ ਜਾਂ ਫਰੋਜ਼ੀ ਦੇ ਵਿੱਚ ਤੁਹਾਨੂੰ ਦੋ ਮਿਲ ਜਾਣਗੇ। ਇੱਕ ਥੋੜਾ ਕਾਲਸ ਤੇ ਹੁੰਦਾ ਜਿਹੜਾ, ਉਹ ਵਾਲਾ ਸ਼ੇਡ ਆ ਜਾਏਗਾ। ਇਹ ਦੇਖੋ ਦੋਨਾਂ ਦੇ ਵਿੱਚ ਕਾਫੀ ਜ਼ਿਆਦਾ ਫਰਕ ਆ। ਹਰੇਕ ਏਜ ਵਾਸਤੇ ਸੂਟ ਕਿਹਾ ਜੀ। ਦੇਖੋ ਇਹ ਕਿੰਨੇ ਪਿਆਰੇ ਪਿਆਰੇ ਜਿਹੇ ਸੂਟ ਨੇ, ਤੇ ਕਲਰ ਤਾਂ ਬਹੁਤ ਸਾਰੇ ਆ ਇਸ ਡਿਜ਼ਾਈਨ ਦੇ ਵਿੱਚ।
ਇੱਕ ਮਿਲ ਜਾਏਗਾ ਤੁਹਾਨੂੰ ਮਰਜੈਂਟਾ, ਤੇ ਇੱਕ ਸੂਟ ਹੈਗਾ ਜੀ ਇਹ ਮੈਰੂਨ ਰੈੱਡ ਕਲਰ ਦਾ, ਤੇ ਇੱਕ ਹੈਗਾ ਇਹ ਬਹੁਤ ਸੋਹਣਾ ਜਿਹਾ ਗ੍ਰੀਨ ਸਟੋਨ ਦੇ ਉੱਪਰ। ਕਾਫੀ ਸਾਰੇ ਸੂਟ ਨੇ, 10 ਕਲਰ ਨੇ ਇਸ ਡਿਜ਼ਾਈਨ ਦੇ ਵਿੱਚ, ਠੀਕ ਹੈ ਜੀ। ਤੇ ਪ੍ਰਾਈਸ ਰਹੂਗਾ 2500। ਤੁਸੀਂ ਜਿਹੜਾ ਵੀ ਸੂਟ ਲੈਣਾ ਉਸ ਦਾ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਸਕਦੇ ਹੋ। ਨੈਕਸਟ ਦੇ ਰਹੇ ਹਾਂ ਜੀ ਤੁਹਾਨੂੰ ਸ਼ਿਮਰ ਬੇਸ ਦੇ ਉੱਪਰ। ਇਹ ਮੈਂ ਡਿਜ਼ਾਈਨ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ ਤੇ ਪ੍ਰਾਈਸ ਸੀਗਾ 3300 3500, ਤੇ ਬਹੁਤ ਸਾਰੀ ਡਿਮਾਂਡ ਸੀਗੀ ਜੀ ਇਹਨਾਂ ਸੂਟਾਂ ਦੀ। ਜਿੰਨੇ ਵੀ ਅਸੀਂ ਸਟਿਚ ਕਰਕੇ ਭੇਜੇ ਆ, ਸਭ ਨੇ ਬਹੁਤ ਜ਼ਿਆਦਾ ਪਸੰਦ ਕੀਤੇ ਆ ਸੂਟ ਇਹ। ਤੇ ਸ਼ਿਮਰ ਦੇ ਉੱਪਰ ਹੈ ਜੀ ਬੇਸ, ਬਹੁਤ ਪਿਆਰਾ, ਬਿਲਕੁਲ ਸੌਫਟ ਸ਼ਿਮਰ ਹੈ ਇਹ। ਘੇਰਾ 3-3 ਮੀਟਰ ਦੀਆਂ ਸ਼ਰਟਾਂ ਰਹਿਣਗੀਆਂ ਜੀ। ਇਹ ਬਾਜੂ ਦਾ ਬਾਰਡਰ ਆ ਗਿਆ, ਇਹ ਬੈਕ ਪੱਲੇ ਦਾ ਆ ਗਿਆ, ਠੀਕ ਹੈ। ਕਲਰ ਵੀ ਦੇਖੋ ਕਿੰਨਾ ਸੋਹਣਾ ਹੈ। ਤੇ ਪਲੇਨ ਸਲਵਾਰ ਹੈ ਸਿਲਕ ਦੀ ਇਹਦੇ ਨਾਲ। ਤੁਸੀਂ ਪੈਂਟ ਸੂਟ ਬਣਾ ਲਓ, ਸਲਵਾਰ ਸੂਟ ਬਣਾ ਲਓ, ਤੁਹਾਡੀ ਚੁਆਇਸ ਆ। ਬਿਲਕੁਲ ਸ਼ਾਰਟ ਸ਼ਰਟ ਰੱਖ ਕੇ ਨੀਚੇ ਗਰਾਰਾ ਸ਼ਰਾਰਾ ਜਾਂ ਲਹਿੰਗਾ ਸੂਟ ਵੀ ਬਣਾ ਸਕਦੇ ਹੋ। ਬਹੁਤ ਪਿਆਰੀ ਜਿਹੀ ਲੁੱਕ ਆਏਗੀ ਸੂਟ ਦੇ। 2500 ਅੱਜ ਦੀ ਸਾਰੀ ਵੀਡੀਓ ਦਾ ਪ੍ਰਾਈਸ ਆ। ਇਹ ਹੈਗਾ ਜੀ ਨਿਓਨ ਸ਼ੇਡ, ਲੈਮਨ ਜਿਹਾ ਕਲਰ ਆ, ਤੇ ਇਹ ਵੀ ਕਲਰ ਬਹੁਤ ਸੋਹਣਾ ਹੈ। ਇਹ ਰਸਟੀ ਔਰੇਂਜ ਜਿਹਾ ਕਲਰ ਆ ਜੀ, ਰੈਡ ਸਟੋਨ ਤੇ ਥੋੜਾ ਜਿਹਾ, ਠੀਕ ਹੈ। ਸੌਫਟ ਸਟੱਫ ਹੈ ਬਿਲਕੁਲ। ਕਲਰ ਸਾਰੇ ਬਹੁਤ ਪਿਆਰੇ ਪਿਆਰੇ ਜਿਹੇ ਆ। ਮਰਜੈਂਟਾ ਕਲਰ ਆ ਗਿਆ, ਇਹ ਫਿਰ ਤੋਂ ਨਿਓਨ ਸ਼ੇਡ ਆ ਗਿਆ। ਦੋਨਾਂ ਦੇ ਵਿੱਚ ਫਰਕ ਆ, ਇੱਕ ਲਾਈਟ ਆ, ਇੱਕ ਡਾਰਕ ਆ। ਤੇ ਇੱਕ ਮਿਲ ਜਾਏਗਾ ਜੀ ਤੁਹਾਨੂੰ ਇਹ ਮੈਰੂਨ ਸ਼ੇਡ ਦੇ ਵਿੱਚ, ਠੀਕ ਹੈ ਜੀ। ਇਹਦੇ ਵਿੱਚ ਵੀ ਤੁਹਾਨੂੰ 7-8 ਕਲਰ ਨੇ, ਇਹ ਮਿਲ ਜਾਣਗੇ ਸਾਰੇ। ਤੇ ਪ੍ਰਾਈਸ ਅੱਜ ਦੀ ਸਾਰੀ ਹੀ ਵੀਡੀਓ ਦਾ ਰਹੇਗਾ 2500। ਜਿਹੜਾ ਮੈਂ ਤੁਹਾਨੂੰ ਹੁਣ ਡਿਜ਼ਾਈਨ ਦਿਖਾਇਆ, ਉਸੇ ਡਿਜ਼ਾਈਨ ਦੇ ਵਿੱਚ ਸੇਮ ਦੇ ਵਿੱਚ ਹੀ ਔਰਗੈਂਜ਼ਾ ਬੇਸ ਮਿਲੇਗਾ। ਇਹ ਹੈਗਾ ਜੀ ਔਰਗੈਂਜ਼ਾ ਦੇ ਵਿੱਚ, ਡਿਜ਼ਾਈਨ ਸੇਮ ਰਹੂਗਾ। ਬ੍ਰਾਂਡਡ ਪੀਸ ਨੇ ਜੀ ਸਾਰੇ। ਤੇ ਇਹ ਹੈਗਾ ਇਹਦਾ ਘੇਰਾ। ਇਹ ਕਿਸੇ ਨੂੰ ਤੁਸੀਂ ਦੇਣ ਲੈਣ ਵਾਸਤੇ ਗਿਫਟਡ ਆਈਟਮਾਂ ਲੈਣੀਆਂ, ਉਹ ਵੀ ਲੈ ਸਕਦੇ ਹੋ, ਸਟਿਚ ਕਰਵਾ ਕੇ ਪਾਉਣਾ ਉਹ ਵੀ ਪਾ ਸਕਦੇ ਆ। ਕਾਫੀ ਸਾਰੇ ਫੋਨ ਆਉਂਦੇ ਆ ਕਿ ਸਾਡੇ ਬੱਚਿਆਂ ਨੇ ਹਲੇ ਸੂਟ ਨਹੀਂ ਪਾਏ, ਏਜ ਹੈਗੀ ਹੈ ਜਿਨ੍ਹਾਂ ਦੀ 14-15 ਸਾਲ, ਵੀ ਸੂਟ ਪਾਉਣ ਦਾ ਸ਼ੌਂਕ ਅਸੀਂ ਪੈਦਾ ਕਰਨਾ। ਮੈਨੂੰ ਬਾਹਰੋਂ ਬਹੁਤ ਕਾਲਸ ਆਉਂਦੀਆਂ, ਉਹਨਾਂ ਵਾਸਤੇ ਤੁਸੀਂ ਇੱਦਾਂ ਦੇ ਸੂਟ ਲੈ ਕੇ ਟਰਾਈ ਕਰ ਸਕਦੇ ਹੋ। ਇੱਕ ਤਾਂ ਹੈਗੇ ਗਰਲਿਸ਼ ਲੁੱਕ ਦੇ ਸੂਟ ਨੇ ਜੀ, ਤੇ ਇੱਕ ਵੈਸੇ ਹੀ ਮਤਲਬ ਕਿ ਲੁੱਕ ਵਾਈਜ਼ ਵੀ, ਪ੍ਰਾਈਸ ਵਾਈਜ਼ ਵੀ ਤੁਹਾਨੂੰ ਸੂਟ ਇਹ ਸੋਹਣੇ ਲੱਗਣਗੇ ਤੇ ਪਸੰਦ ਵੀ ਆਉਣਗੇ।
ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ ਔਰਗੈਂਜ਼ਾ ਬੇਸ ਦੇ ਉੱਪਰ, ਤਿੰਨੋਂ ਹੀ ਕਲਰ ਸੋਹਣੇ ਆ। ਇਹ ਡਿਜ਼ਾਈਨ ਬਹੁਤ ਜ਼ਿਆਦਾ ਡਿਮਾਂਡ ਤੇ ਸੀਗਾ ਜਦੋਂ ਮੈਂ ਪਿਛਲੀ ਵਾਰ ਵੀਡੀਓ ਲੈ ਕੇ ਆਈ ਸੀ ਇਹਨਾਂ ਦੀ। 3500 ਪ੍ਰਾਈਸ ਆ ਇਹ ਸੂਟ ਦਾ। ਸਟੱਫ ਬਹੁਤ ਜ਼ਿਆਦਾ ਫਾਈਨ ਆ, ਬਿਲਕੁਲ ਸੌਫਟ ਸਟੱਫ ਆ। ਤੁਸੀਂ ਜਿੱਦਾਂ ਗਰਮੀ ਦੇ ਵਿੱਚ ਵੀ ਕੋਈ ਫੰਕਸ਼ਨ ਹੁੰਦਾ ਤਾਂ ਉਸ ਤੇ ਵੀ ਵੀਅਰ ਕਰ ਸਕਦੇ ਹੋ ਇਹਨਾਂ ਨੂੰ। ਬਾਜੂ ਵੀ ਆ, ਬੈਕ ਦਾ ਪੱਲਾ ਵੀ ਆ ਤੇ ਤੁਹਾਡਾ ਘੇਰਾ ਜਿੰਨਾ ਮਰਜ਼ੀ ਆ, ਮਤਲਬ ਜਿੰਨਾ ਇਹਦਾ ਇਹ ਸਾਰਾ ਹੀ ਅਰਜ ਆ, ਤੁਸੀਂ ਅਰਜ ਦੇ ਅਕੋਰਡਿੰਗ ਘੇਰਾ ਬਣਾ ਲਓਗੇ ਕਿਉਂਕਿ ਬਾਜੂ ਤੁਹਾਨੂੰ ਐਕਸਟਰਾ ਦਿੱਤੀਆਂ ਹੋਈਆਂ। ਇਹ ਹੈਗਾ ਜੀ ਇਹਦਾ ਦੁਪੱਟਾ, ਬਿਲਕੁਲ ਸੌਫਟ ਨੇ ਦੁਪੱਟੇ, ਤੁਸੀਂ ਸਿਰ ਤੇ ਵੀ ਲੈ ਸਕਦੇ ਹੋ। ਫੋਰ ਸਾਈਡ ਬਹੁਤ ਪਿਆਰਾ ਬਾਰਡਰ ਹੈ ਇਸ ਦੁਪੱਟੇ ਤੇ, ਤੇ ਟਸਲਸ ਵਗੈਰਾ ਲਗਾ ਕੇ ਇਹਨੂੰ ਬਹੁਤ ਸੋਹਣਾ ਰੈਡੀ ਕੀਤਾ ਹੋਇਆ। ਕਲਰ ਵੀ ਇਹਦੇ ਬਹੁਤ ਬ੍ਰਾਈਟ ਜਿਹੇ ਆ, ਸੋਹਣੇ ਸੋਹਣੇ ਜਿਹੇ। ਇੱਕ ਹੈਗਾ ਰੈੱਡ ਕਲਰ। ਇਹ ਚਾਰ ਕਲਰ, ਸੌਰੀ, ਤਿੰਨ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ। ਹਾਂਜੀ, ਜਿਹੜਾ ਮੈਂ ਤੁਹਾਨੂੰ ਹੁਣ ਡਿਜ਼ਾਈਨ ਦਿਖਾਉਣ ਜਾ ਰਹੀ ਹਾਂ, ਡਿਜ਼ਾਈਨ ਸਭ ਤੋਂ ਜਿਹੜੇ ਫਰਸਟ ਵਿੱਚ ਦਿਖਾਏ ਸੀਗੇ ਉਹੀ ਡਿਜ਼ਾਈਨ ਆ, ਪਰ ਸਟੱਫ ਦਾ ਫਰਕ ਰਹੇਗਾ ਜੀ। ਉਹ ਸੀਗਾ ਸਿਲਕ ਦੇ ਉੱਪਰ, ਇਹ ਹੈਗਾ ਸ਼ਿਮਰ ਦੇ ਉੱਪਰ, ਠੀਕ ਹੈ। ਤੇ ਇਹਦੇ ਵਿੱਚ ਕਲਰ ਡਿਜ਼ਾਈਨ, ਸੌਰੀ, ਕਲਰ ਇੰਨੇ ਸੋਹਣੇ ਸੋਹਣੇ ਆ, ਸਭ ਦੀ ਲੜਾਈ ਹੋਣੇ ਵਾਲੀ, ਸਾਨੂੰ ਇਹਨਾਂ ਦੇ ਵਿੱਚੋਂ ਸੂਟ ਦਿਓ, ਉਹ ਵਾਲੇ ਸੂਟ ਨੇ। ਡਿਜ਼ਾਈਨ ਦੇਖੋ ਕਿੰਨੇ ਸੋਹਣੇ ਨੇ। ਲੜਾਈ ਮੀਨਸ ਕਿ ਮੈਨੂੰ ਨਾ ਇਮੋਜ਼ ਆ ਜਾਂਦੀਆਂ ਗੁੱਸੇ ਜਿਹੇ ਵਾਲੀਆਂ, ਰੈੱਡ ਜੇ ਮੂੰਹ ਵਾਲੀਆਂ, ਤੁਸੀਂ ਸਾਨੂੰ ਸੂਟ ਨਹੀਂ ਦਿੰਦੇ ਹੈਗੇ ਜੀ। ਮੈਂ ਤਾਂ ਕਰਕੇ ਕਹਿ ਰਹੀ ਹਾਂ, ਸਾਰਿਆਂ ਨੂੰ ਪਸੰਦ ਆਉਣ ਵਾਲੇ ਸੂਟ ਨੇ ਇਦਾਂ ਦੇ। ਮੈਰੂਨ ਕਲਰ ਆ ਤੇ ਇਹ ਹੈਗਾ ਇਹਦਾ ਦੁਪੱਟਾ। ਇਹ ਡਿਜ਼ਾਈਨ ਸੇਮ ਹੈ ਜੀ ਜਿਹੜਾ ਸਭ ਤੋਂ ਫਰਸਟ ਵਿੱਚ ਦਿਖਾਇਆ ਸੀਗਾ, ਉਹ ਹੈਗਾ ਸਿਲਕ ਬੇਸ ਦੇ ਉੱਪਰ, ਇਹ ਹੈਗਾ ਇਹ ਸ਼ਿਮਰ ਬੇਸ ਦੇ ਉੱਪਰ। ਕਲਰ ਦੇਖਿਓ ਜੀ ਹੁਣ ਇਹਦੇ ਵਿੱਚ, ਇਹ ਹੈਗਾ ਬਿਲਕੁਲ ਲਾਈਟ ਸਟੀਲ ਗ੍ਰੇ ਜਿਹਾ, ਬਹੁਤ ਸੋਹਣਾ ਕਲਰ, ਗ੍ਰੇ ਟੋਨ ਤੇ ਆ। ਤੇ ਮੈਨੂੰ ਤਾਂ ਕਲਰਾਂ ਦੇ ਨਾਮ ਵੀ ਨਹੀਂ ਪਤਾ ਲੱਗਣਾ ਹੈਗਾ। ਇਹ ਹੈਗਾ ਇਹ ਬਹੁਤ ਪਿਆਰਾ ਪਰਪਲ ਵਾਈਨ ਜਿਹਾ ਕਲਰ ਆ ਜੀ, ਬਹੁਤ ਸੋਹਣਾ। ਠੀਕ ਹੈ, ਮੈਂ ਤੁਹਾਨੂੰ ਸਲਵਾਰਾਂ ਨਾਲ ਦੀ ਨਾਲ ਦਿਖਾ ਦਿੰਦੀ ਹਾਂ ਤਾਂ ਜੋ ਤੁਹਾਨੂੰ ਸਲਵਾਰ ਦੇ ਕਲਰ ਤੋਂ ਇਹਨਾਂ ਦਾ ਕਲਰ ਸਮਝ ਆ ਜਾਵੇ। ਬਹੁਤ ਸਾਰੇ ਸੂਟ ਨੇ, ਕਾਫੀ ਸਾਰੇ ਡਿਜ਼ਾਈਨ, ਮਤਲਬ ਕਲਰ ਬਹੁਤ ਸਾਰੇ ਨੇ ਇਸ ਡਿਜ਼ਾਈਨ ਦੇ ਵਿੱਚ।
ਕਲਰ ਬਹੁਤ ਪਿਆਰੇ ਪਿਆਰੇ ਆ। ਇਹ ਦੇਖੋ ਕਿੰਨਾ ਸੋਹਣਾ ਕਲਰ ਆ। ਠੀਕ ਹੈ ਜੀ, ਰੋਜ਼ ਪਿੰਕ ਕਲਰ ਆ, ਬਹੁਤ ਪਿਆਰਾ। ਸਿੰਗਲ ਡਿਜ਼ਾਈਨ ਦੇ ਵਿੱਚ ਕਲਰ ਦੇਖ ਲਓ, 15 ਤੋਂ 20 ਕਲਰ ਨੇ। ਫਰੋਜ਼ੀ ਤੇ ਇਹਨਾਂ ਦੋਨਾਂ ਸੂਟਾਂ 'ਚ ਫਰਕ ਆ, ਇੱਕ ਗ੍ਰੀਨ ਟੋਨ ਤੇ ਇੱਕ ਥੋੜਾ ਡਾਰਕ ਤੇ ਆ। ਠੀਕ ਹੈ, ਨੈਕਸਟ ਆ ਜਾਏਗਾ ਜੀ ਇਹ ਪਰਪਲ ਕਲਰ। ਇਹ ਬਲੈਕਿਸ਼ ਜਿਹਾ ਕਲਰ ਆ, ਬਰਾਊਨ ਬਲੈਕ ਜਿਹਾ, ਬਹੁਤ ਸੋਹਣਾ ਕਲਰ ਆ, ਬਿਲਕੁਲ ਨਵਾਂ ਜਿਹਾ ਸ਼ੇਡ ਆ ਇਹ, ਬਹੁਤ ਸੋਹਣਾ ਕੰਟਰਾਸਟ ਹੈ ਇਹਦਾ ਵੀ। ਠੀਕ ਹੈ ਜੀ, ਕਲਰ ਤੁਸੀਂ ਦੇਖ ਲਓ ਕਿੰਨੇ ਸਾਰੇ ਨੇ ਇਸ ਡਿਜ਼ਾਈਨ ਦੇ ਵਿੱਚ। ਇੱਕ ਸੂਟ ਖੋਲ ਕੇ ਦਿਖਾਤਾ ਤਾਂ ਸਾਰੇ ਸੂਟ ਉਹਦੇ ਨਾਲ ਦੇ ਹੀ ਹੁੰਦੇ ਆ। ਵੀਡੀਓ ਛੋਟੀ ਕਰਨ ਕਰਕੇ ਅਸੀਂ ਇਦਾਂ ਕਰਦੇ ਹਾਂ ਕਿ ਤੁਸੀਂ ਵੀ ਬੋਰ ਨਾ ਹੋ। ਜੇ ਮੈਂ ਕੱਲਾ ਕੱਲਾ ਸੂਟ ਖੋਲ ਖੋਲ ਸੇਮ ਹੀ ਡਿਜ਼ਾਈਨ ਦਾ ਦਿਖਾਈ ਜਾਵਾਂ, ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ ਤੇ ਵੀਡੀਓ ਕਾਫੀ ਲੰਮੀ ਹੋ ਜਾਏਗੀ। ਕੁਆਂਟੀਟੀਆਂ ਹੁੰਦੀਆਂ ਜੀ ਸਾਡੇ ਕੋਲ ਇੱਕ ਇੱਕ ਸੂਟ ਨਾਲ ਦੇ। ਤੁਹਾਨੂੰ ਦੇਖੋ ਇਹ 15-20 ਸੂਟ ਦਿਖਾਏ ਨੇ। ਨੈਕਸਟ ਦੇ ਰਹੇ ਹਾਂ, ਬਹੁਤ ਪਿਆਰਾ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਆ। ਸਿਲਕ ਬੇਸ ਤੇ ਰਹੂਗਾ ਜੀ। ਨੈਕ ਦਾ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਹੈ। ਇਹ ਹੈਗਾ ਸਾਰੇ ਫਰੰਟ, ਇਹਦੀ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, ਨੀਚੇ ਘੇਰਾ ਨਹੀਂ ਬਣਿਆ ਹੋਇਆ। ਠੀਕ ਹੈ ਜੀ, ਬੈਕ ਦੇ ਬਾਰਡਰ ਬਹੁਤ ਪਿਆਰਾ ਹੈ, ਬਹੁਤ ਸੋਹਣਾ ਬਾਰਡਰ ਆ, ਬਾਜੂ ਤੇ ਐਕਸਟਰਾ ਬਾਰਡਰ ਆ। ਤੇ ਇਹਦੇ ਨਾਲ ਵੀ ਇਹ ਹੈਗੀ ਸਿਲਕ ਦੀ ਸਲਵਾਰ ਤੇ ਜਿਹੜਾ ਇਹਦਾ ਦੁਪੱਟਾ ਉਹ ਹੈਗਾ ਦੇਖਣ ਵਾਲਾ। ਮਤਲਬ ਇਹ ਤੁਸੀਂ ਗਰਮੀ ਦੇ ਵਿੱਚ ਇਹ ਵਾਲੇ ਸੂਟ ਨੂੰ ਪਾ ਸਕਦੇ ਹੋ, ਲੁੱਕ ਲਾਈਕ ਵੀ ਤੇ ਇਹਦਾ ਜਿਹੜਾ ਸਟੱਫ ਆ ਉਹਨੂੰ ਵੀ। ਬਾਕੀ ਦੋਨਾਂ ਮੌਸਮਾਂ 'ਚ ਤਾਂ ਜਾਣਾ ਹੁੰਦਾ ਹੀ ਆ, ਵਿੰਟਰਸ ਤਾਂ ਤੁਸੀਂ ਇਹਨਾਂ ਨੂੰ ਪਾ ਹੀ ਸਕਦੇ ਹੋ। ਲਾਈਨਿੰਗ ਲੱਗ ਕੇ ਸੂਟ ਬਣਨੇ ਨੇ ਜੀ ਸਾਰੇ। ਇਹ ਤਾਂ ਹੈਗਾ ਸੈਕਿੰਡ ਕਲਰ। ਦੁਪੱਟਾ ਖੋਲ ਦਿੰਦੀ ਆ, ਦੁਪੱਟਾ ਤੁਹਾਨੂੰ ਪਤਾ ਲੱਗ ਜਾਏਗਾ। ਫੋਰ ਸਾਈਡ ਡਾਰਕ ਬਾਰਡਰ ਆ, ਵਿੱਚੋਂ ਲਾਈਟ ਸ਼ੇਡ ਚ ਆ ਜੀ, ਕੰਟਰਾਸਟ ਦੁਪੱਟਿਆਂ ਦੇ ਨਾਲ ਨੇ। ਇਹਦੇ ਵੀ ਸਿਰਫ ਦੋ ਹੀ ਸੂਟ ਨੇ। ਨੈਕਸਟ ਦਿੰਦੇ ਆ ਜੀ, ਇਹ 3800 ਵਾਲਾ ਸੂਟ ਆ ਸਾਡਾ, ਬਹੁਤ ਮਤਲਬ ਪਸੰਦ ਕੀਤਾ ਜਾਂਦਾ ਇਹ ਵਾਲਾ ਸੂਟ ਆ ਜਿਹੜਾ। ਇਹਦੇ ਵਿੱਚ ਇੱਕੋ ਹੀ ਕਲਰ ਆ ਤੇ ਸਾਡੇ ਕੋਲ ਇੱਕੋ ਹੀ ਰਹਿ ਗਿਆ ਸੀ, ਇਹ ਤਾਂ ਕਰਕੇ ਤੁਹਾਨੂੰ ਡਿਸਕਾਊਂਟ ਤੇ ਦੇ ਰਹੇ ਹਾਂ, ਨਹੀਂ ਤਾਂ ਇਹ 35 ਤੋਂ ਘੱਟ ਤਾਂ ਮਿਲਦਾ ਨਹੀਂ ਹੈਗਾ ਸੂਟ। ਮਲਟੀ ਬਾਰਡਰ ਹੈ ਜੀ ਇਸ ਦਾ, ਸਟੱਫ ਬਹੁਤ ਸੋਹਣਾ ਹੈ, ਬੈਕ ਦਾ ਬਾਰਡਰ ਵੀ ਪੂਰਾ ਚੌੜਾ ਤੇ ਬਾਜੂ ਦਾ ਐਕਸਟਰਾ ਰਹੇਗਾ।
ਦੇਖੋ ਜੀ ਸੂਟ, ਦੁਪੱਟਾ ਦੇਖੋ ਕਿੰਨਾ ਸੋਹਣਾ। ਦੁਪੱਟੇ ਵੀ ਤੁਹਾਨੂੰ ਪ੍ਰੋਪਰ ਲੰਮੇ ਚੌੜੇ ਜਿਹੇ ਮਿਲਣਗੇ। ਬਾਰਡਰ ਤੇ ਪੂਰਾ ਹੈਵੀ, ਜਿੱਦਾਂ ਘੇਰੇ ਤੇ ਆ ਉਦਾਂ ਹੀ ਰਹੇਗਾ ਸਾਰਾ ਹੀ। ਨੈਕਸਟ ਮਿਲ ਜਾਏਗਾ ਤੁਹਾਨੂੰ ਸਿਲਕ ਬੇਸ ਦੇ ਉੱਪਰ ਹੀ ਇੱਕ ਇਹ ਸੂਟ ਮਿਲ ਜਾਏਗਾ ਜੀ। ਸਾਰੇ ਫਰੰਟ ਦੇ ਵਿੱਚ ਬੂਟੀ ਰਹੂਗੀ, ਕਲਰ ਬਹੁਤ ਸੋਹਣਾ ਹੈ। 3500 ਪ੍ਰਾਈਸ ਆ। ਜਿਹੜੇ ਸਿੰਗਲ ਸਿੰਗਲ ਸੂਟ ਆ, ਅਸੀਂ ਆਪਣੇ ਕੋਲੋਂ ਹੀ, ਮਤਲਬ ਕਿ ਜਿਹੜੇ ਸਾਡੇ ਕਾਫੀ ਜ਼ਿਆਦਾ ਚੱਲਣ ਵਾਲੇ ਸੂਟ ਤੇ ਇੱਕ ਇੱਕ ਸੂਟ ਰਹਿ ਜਾਂਦਾ, ਇਹ ਹੁਣ ਤੁਹਾਨੂੰ ਬਿਲਕੁਲ ਲੈਸ 'ਚ ਦੇ ਰਹੇ ਹਾਂ। ਔਰਗੈਂਜ਼ਾ ਦਾ ਦੁਪੱਟਾ ਇਹਦੇ ਨਾਲ, ਰਸਟ ਕਲਰ ਦਾ ਸੂਟ ਹੈ ਜੀ, ਬਹੁਤ ਪਿਆਰਾ ਸੂਟ ਹੈ। ਨੈਕ ਦੇ ਉੱਪਰ ਬਹੁਤ ਪਿਆਰਾ ਬਾਰਡਰ, ਡਿਜ਼ਾਈਨਿੰਗ ਬਹੁਤ ਸੋਹਣੀ ਆ। ਇਹ ਹੈਗਾ ਇਹਦਾ ਦੁਪੱਟਾ, ਸਿਲਕ ਬੇਸ ਤੇ ਹੈ ਜੀ ਸੂਟ ਇਹ ਸਾਰੇ, ਲੰਮੇ ਚੌੜੇ ਦੁਪੱਟੇ ਨੇ। ਇਹ ਵੀ ਰਸਟ ਕਲਰ ਤੇ ਆ, ਡਿਜ਼ਾਈਨ ਬਹੁਤ ਸੋਹਣਾ। ਇਹ ਡਿਜ਼ਾਈਨ ਆ ਜਿਹੜਾ, ਇਹਦੀ ਕਾਪੀਆਂ ਕਾਫੀ ਸਾਰੀਆਂ ਆਉਂਦੀਆਂ, ਬਹੁਤ ਜ਼ਿਆਦਾ ਕਾਪੀ ਹੈ ਇਸ ਡਿਜ਼ਾਈਨ ਦੇ। ਇਹਦਾ ਸਟੱਫ ਬਹੁਤ ਜ਼ਿਆਦਾ ਫਾਈਨ ਆ। ਸਿਲਕ ਦੀ ਸਲਵਾਰ ਹੈ ਜੀ। ਮੈਂ ਇਹ ਡਿਜ਼ਾਈਨ ਬਹੁਤ ਘੱਟ ਲੈ ਕੇ ਆਉਂਦੀ ਹਾਂ, ਪਰ ਡਿਮਾਂਡ ਬਹੁਤ ਜ਼ਿਆਦਾ। ਇਹ ਨਾ ਸੂਟ ਮਤਲਬ ਕਿ ਨਾਰਮਲੀ 1000 1200 ਦਾ ਵੀ ਸੇਲ ਹੋਈ ਜਾਂਦਾ ਹੈ ਉਹ, ਪਰ ਸਟੱਫ ਨਹੀਂ ਅੱਛਾ ਹੁੰਦਾ ਉਸ ਜਿਹੜਾ ਡਿਜ਼ਾਈਨ ਆਉਂਦਾ, ਫਿਰ ਉਹ ਮੈਂ ਯੂਜ਼ ਨਹੀਂ ਕਰਦੀ ਹੈਗੀ, ਕਿਉਂਕਿ ਮੈਂ ਆਨਲਾਈਨ ਦੇਣਾ ਹੁੰਦਾ ਸਾਰਿਆਂ ਨੂੰ। ਇਹ ਹੈਗਾ ਜੀ ਔਰਗੈਂਜ਼ਾ ਦੇ ਉੱਪਰ, ਕਲਰ ਦੇਖੋ ਕਿੰਨਾ ਪਿਆਰਾ, ਸਾਰੇ ਫਰੰਟ ਤੇ ਬਹੁਤ ਪਿਆਰੀ ਬੂਟੀ ਤੇ ਇਹ ਹੈਗਾ ਬਾਰਡਰ। ਸਿਲਕ ਦੀ ਸਲਵਾਰ ਆ ਤੇ ਨਾਲ ਔਰਗੈਂਜ਼ਾ ਦੀ ਸ਼ਰਟ, ਔਰਗੈਂਜ਼ਾ ਦਾ ਹੀ ਹੈਗਾ ਦੁਪੱਟਾ। ਬਹੁਤ ਸੋਹਣਾ ਸੂਟ ਹੈ, ਬਹੁਤ ਪਿਆਰਾ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਅੱਜ ਦੀ ਵੀਡੀਓ 'ਚ ਜੋ ਵੀ ਸੂਟ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਕਲੈਕਸ਼ਨ 'ਚ ਅੱਗੇ ਮਤਲਬ ਸੇਲਾਂ ਦੇ ਵਿੱਚ ਕੀ ਚਾਹੀਦਾ। ਬਹੁਤ ਸਾਰੇ ਫੋਨ ਆਉਂਦੇ ਕਿ ਸਾਡੇ ਪਾਉਣੇ ਵਾਲਾ ਤਾਂ ਸਾਨੂੰ ਸੂਟ ਮਿਲਿਆ ਹੀ ਨਹੀਂ ਹੈਗਾ। ਕਈ ਤਾਂ ਕਹਿੰਦੇ ਸਾਨੂੰ ਪਾਰਟੀ ਵੀਅਰ ਨਹੀਂ ਸੂਟ ਤੁਸੀਂ ਇਸ ਡਿਸਕਾਊਂਟ 'ਚ ਦਿਖਾਈ। ਉਹ ਤਾਂ ਅਸੀਂ ਦਿਖਾਵਾਂਗੇ ਤੁਹਾਨੂੰ, ਅਸੀਂ ਉਹ ਮਤਲਬ ਸਾਡੇ ਪਾਸ ਪਹੁੰਚ ਗਏ ਜਿਹੜੇ ਮੇਰੇ ਸੂਟ ਬਣ ਕੇ ਆਏ ਆ। ਤੇ ਕਈ ਕਹਿੰਦੇ ਜੀ ਸਾਨੂੰ ਤਾਂ ਹੋਰ ਵੀ ਘੱਟ ਰੇਂਜ ਦੇ ਚਾਹੀਦੇ, ਜਿਹੜੇ ਤੁਸੀਂ 2000 2500 ਦੇ ਸੂਟ ਵੀ ਦਿਖਾਉਂਦੇ ਆ, ਸਾਡੇ ਇਹ ਵੀ ਬਜਟ ਨਹੀਂ ਆ, ਇਸ ਤੋਂ ਵੀ ਘੱਟ ਦਿਖਾਓ। ਮੈਂ ਕੋਸ਼ਿਸ਼ ਕਰਦੀ ਹਾਂ ਜੀ, ਮੈਨੂੰ ਇੱਦਾਂ ਹੁੰਦਾ ਜੇ ਮੈਂ ਬਿਲਕੁਲ ਸਸਤੇ ਸੂਟ ਲਿਆਵਾਂ, ਉਹਨਾਂ ਦਾ ਸਟੱਫ ਨਾ ਵਧੀਆ ਨਿਕਲੇ, ਆਨਲਾਈਨ ਦੇਣਾ ਹੁੰਦਾ, ਫਿਰ ਮੈਨੂੰ ਕਾਲ ਆ ਜਾਏਗੀ ਤੁਹਾਡਾ ਤਾਂ ਸਟੱਫ ਹੀ ਨਹੀਂ ਵਧੀਆ ਨਿਕਲਿਆ। ਇਸ ਗੱਲ ਤੋਂ ਮੈਂ ਥੋੜ੍ਹਾ ਜਿਹਾ ਡਰਦੀ ਹਾਂ, ਪਰ ਫਿਰ ਵੀ ਮੈਂ ਪੂਰੀ ਕੋਸ਼ਿਸ਼ ਕਰਦੀ ਹਾਂ ਜੋ ਲੈ ਕੇ ਆਵਾਂ ਵਧੀਆ ਲੈ ਕੇ ਆਵਾਂਗੀ। ਤੇ ਬਾਕੀ ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ ਸਾਰਾ, ਉਹਦੇ ਲਈ ਵੀ thank you so much.